ਵੀਰੇ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ, ਗਲੀ ਪੂਤਲੇ ਬੋਲਣ ਡਿਆ ਮੈਂ ਸਰ ਜੀ।
ਅੱਛਾ ਜੀ।
ਇਹ ਗਰੀਬ ਪਰਿਵਾਰ ਵਾ, ਇਹ ਪੰਜ ਦੇ ਥੱਲੇ ਆ ਗਏ ਆ, ਸਾਰੇ ਗਰੀਬ ਪਰਿਵਾਰ ਰੋਟੀ ਮਸਾਂ ਖਾਂਦੇ ਕਮ- ਕਮ- ਕਮਾ ਕੇ ਆਪਣੀ। ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਇਹਨਾਂ ਦੇ ਪੈਸੇ ਵੀ ਆਏ ਸਰਕਾਰ ਵੱਲੋਂ ਪੌਣੇ ਦੋ ਲੱਖ ਰੁਪਈਆ, ਸਰਕਾਰ ਪੈਸੇ ਨਹੀਂ ਪਾਉਂਦੀ ਇਹਨਾਂ ਨੂੰ, ਉਹ ਵੀ ਦਿੱਤੇ ਨਹੀਂ ਜਾਂਦੇ ਇਹਨਾਂ ਕੋਲ ਸਰਕਾਰ ਕੋਲੋਂ। ਕਹਿੰਦੇ ਢਾਓ ਢਾਓ, ਢਹਿ ਗਿਆ, ਹੁਣ ਸਰਕਾਰ ਪੈਸੇ ਪਾ ਕੇ ਦੇਵੇ ਇਹਨਾਂ ਨੂੰ।
ਹੂੰ।
ਤੇ ਤੁਹਾਡੇ ਹਸਪਤਾਲ ਦਾਖਲ ਪਏ ਆ, ਅੰਮ੍ਰਿਤਸਰ ਲੈ ਗਏ ਇਹਨਾਂ ਨੂੰ, ਨਾ ਉਹਨਾਂ ਪੈਸਾ ਧੇਲਾ ਕੋਈ, ਉੱਥੇ ਦਾ ਇਲਾਜ ਕੀਤਾ ਜਾਵੇ, ਮਦਦ ਕੀਤੀ ਜਾਵੇ ਗਰੀਬ ਗਰੀਬ ਪਰਿਵਾਰ ਦੀ ਸਾਰਿਆਂ ਦੀ।
ਆਹ ਜਿਹੜੇ ਪੈਸੇ ਆਏ ਜਿਹੜੇ ਆਪਣੇ ਬਾਲੇ ਛੱਤਾਂ ਦੇ ਆਏ ਜਿਹੜੇ?
ਪੈਸੇ ਨੇ ਪਾਸ ਹੋ ਚੁੱਕੇ ਆ, ਸਭ ਕੁਛ ਹੋ ਚੁੱਕਾ ਵਾ। ਅਹ ਕਮੇਟੀ ਵਾਲੇ ਆਉਂਦੇ ਆ, ਫੋਟੋ ਖਿੱਚ ਕੇ, ਪੈਸੇ ਨਹੀਂ ਪਾਉਂਦੇ ਪਏ।
ਹੂੰ।
ਪੈਸੇ ਪਾਉਣ ਅਗਲੇ ਕਮਰਾ ਵਾਲਾ ਬਣ ਜੇ ਤੇ ਪਰਿਵਾਰ ਚੰਗਾ ਖੁਸ਼ੀ ਬਸੀ ਰਹੀ ਜਾਵੇ।
ਹੁਣ ਜਿਹੜੇ ਬੰਦੇ ਜਿਹੜੇ ਦਾਖਲ ਕਰਾਏ ਜਿਹੜੇ ਹਸਪਤਾਲ 'ਚ, ਕਿੱਦਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ?
ਕੰਡੀਸ਼ਨ ਹੈ, ਇੱਕ ਛੋਟੀ ਕੁੜੀ ਖੁਸ਼ੀ ਆ ਦਾ ਨਾਮ, ਐਡੀ ਕੁ, ਅਹ ਨੌ ਕੁ ਸਾਲ ਦੀ ਆ, ਉਹ ਕੁੰਦੀ ਬੋਲਦੀ ਨਹੀਂ ਪਈ।
ਹੂੰ।
ਕੁੰਦੀ ਨਹੀਂ, ਉਹਦੀ ਉਹਦੀ ਖਿੰਦਰੀ ਦੀ ਘਰ ਦੀ ਇੱਕ ਉਹਦੀ ਵਾਈਫ ਉਹਦੀ, ਉਹ ਸੱਟ ਇੱਥੇ ਲੱਗ ਗਈ, ਉਹ ਉਹਦੇ ਖੂਨ ਦੀਆਂ ਉਲਟੀਆਂ ਨੂੰ ਹੋਣ ਡੀਆਂ, ਉਹਦੇ ਕੋਲ ਨਹੀਂ ਬੋਲਿਆ ਜਾਣ ਡਿਆ।
ਹੂੰ। ਹੂੰ। ਹੂੰ।
ਬਹੁਤ ਮੰਦੀ ਹਾਲਤ, ਇਹਨਾਂ ਦੀ ਮਦਦ ਕੀਤੀ ਜਾਵੇ ਤੇ ਸਾਨੂੰ ਬਸ ਇਹੋ ਚਾਹੀਦਾ ਹੈ। ਆਂਢ ਗੁਆਂਢ ਨਹੀਂ ਬੋਲ ਇੱਥੋਂ ਮਦਦ ਕੀਤੀ ਇਹਨਾਂ ਦੀ, ਸਾਰੇ ਕਿੰਨੇ ਨੇ ਮਦਦ ਕੀਤੀ ਆ ਗਰੀਬਾਂ ਬੰਦਿਆਂ ਦੀ।
ਆਪਣਾ ਜੀ?
ਆਪਣਾ ਨਾਂ ਜੀ ਸਿਮਰਨਪ੍ਰੀਤ ਸਿੰਘ।
ਇਹ ਕਿੱਥੋਂ ਰਹਿਣ ਵਾਲੇ ਵੀਰ?
ਨਾਨਕਸਰ ਮੁਹੱਲੇ ਤਰਨਤਾਰਨ ਜੀ।
ਆਹ ਜਿਹੜਾ ਲੈਂਟਰ ਡਿੱਗਾ ਵੀਰ ਜੀ, ਕੀ ਗੱਲਬਾਤ, ਕਿਸ ਤਰ੍ਹਾਂ ਡਿੱਗਾ ਇਹ?
ਇਹ ਲੈਂਟਰ ਚਾਰ ਕੁ ਵਜੇ ਦੀ ਕੋਈ ਗੱਲ ਹੈ ਜੀ। ਇਹ ਮਾਤਾ ਰੋਂਦੇ ਪਏ ਸੀ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਤੇ ਇਹਨਾਂ ਦੇ ਛੇ ਪਰਿ- ਛੇ ਜਿੰਨੇ ਪਰਿਵਾਰ ਦੇ ਉਹ ਸਾਰੇ ਥੱਲੇ ਆਏ ਸੀ ਤੇ ਉਹਨਾਂ ਨੂੰ ਕੋਈ ਵੀ ਨਹੀਂ ਤੇ ਨਾਲ ਕਰੰਟ ਲੱਗਾ ਸੀ ਉਹਨਾਂ ਨੂੰ।
ਹੂੰ। ਹੂੰ। ਤੇ ਛੇ ਜਣੇ ਵਿੱਚ ਵੀਰ ਜੀ ਕੌਣ ਕੌਣ ਸੀ?
ਛੇ ਜਣੇ, ਚਾਰ ਬੱਚੇ ਸੀ ਇਹਨਾਂ ਦੇ ਤੇ ਦੋ ਜੀ ਆਪ ਸੀ ਤੇ ਮਾਤਾ ਅਲੱਗ ਲੰਮੇ ਪਏ ਸੀ।
ਅੱਛਾ ਜੀ। ਹੂੰ। ਤੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ ਆਪਣਾ ਇਸ ਟਾਈਮ 'ਤੇ?
ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈਗੇ ਇਸ ਟਾਈਮ। ਅੰਮ੍ਰਿਤਸਰ, ਤਰਨਤਾਰਨ ਤੋਂ ਅੰਮ੍ਰਿਤਸਰ ਭੇਜਤੇ ਆ, ਉੱਥੇ ਰੈਫਰ ਕਰਾਤੇ।
ਅੱਛਾ ਜੀ।
ਬੱਚਿਆਂ ਦੀ ਉਮਰ ਕਿੰਨੀ ਕੁ ਹੈਗੀ ਜੀ?
ਬੱਚੇ ਇੱਕ ਦੇ ਦੋ ਹੈਗੇ ਜਿਹੜੇ ਉਹਨਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਆ, ਇੱਕ ਕੁਝ ਹੈਗੀ ਸੱਤ ਅੱਠ ਸਾਲ ਦੀ ਤੇ ਇੱਕ ਹੋਣੀ ਅੱਠ ਦਸ ਸਾਲ ਦੀ ਹੋਣੀ ਕੁੜੀ।
ਹੂੰ। ਤੇ ਕੀ
ਤੁਸੀਂ ਗੁਆਂਢ 'ਚ ਹੀ ਰਹਿੰਦੇ ਜੀ ਉਹਨਾਂ ਦੇ?
ਹਾਂਜੀ, ਆਪਾਂ ਗੁਆਂਢ 'ਚ ਹੀ ਰਹਿੰਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੈਂਟਰ ਡਿੱਗਾ ਮਾਤਾ?
ਇਹਨਾਂ ਦੀ ਰੌਲੇ ਦੀ ਆਵਾਜ਼ ਆਉਂਦੀ ਸੀ ਤੇ ਅਚਾਨਕ ਵੇਖਣ ਆਇਆ ਮੈਂ ਚਾਰ ਕੁ ਵਜੇ, ਉੱਦਾਂ ਹੀ ਉੱਠੇ ਸੀ ਤੇ ਮੈਂ ਵੇਖਿਆ ਆਣ ਕੇ ਤੇ ਇੱਦਾਂ ਬਣਿਆ ਗਾ।
ਤੇ ਕੀ ਆਪਣੀ ਮੰਗ ਕੀ ਹੈਗੀ ਹੈ ਹੁਣ ਇਸ ਟਾਈਮ 'ਤੇ?
ਆਪਣੀ ਮੰਗ ਪੇ ਗਰੀਬਾਂ ਦੀ ਸਹਾਇਤਾ ਕੀਤੀ ਜਾਵੇ।
ਬੋਲੋ ਭਾਈ।
ਆਹ ਦੱਸ ਦਿਓ।
ਹਾਂਜੀ, ਕੀ ਨਾਮ ਭੈਣਾ?
ਪਰਮਜੀਤ ਕੌਰ।
ਅੱਛਾ, ਜਿਹੜਾ ਇਹ ਵਾਕਾ ਹੋਇਆ, ਜਿਹੜਾ ਆਪਾਂ ਲੈਂਟਰ ਡਿੱਗਾ ਗ- ਹਾਂ, ਕੀ ਗੱਲਬਾਤ ਹੋਈ ਹੈ?
ਹਾਂਜੀ, ਇਸ ਤਰ੍ਹਾਂ ਮਤਲਬ ਵੀ ਮਾਤਾ ਜੀ ਰੌਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਹਾਂ।
ਕਿੰਨੇ ਕੁ ਦਾ ਟਾਈਮ ਸੀ ਇਹ?
ਇਹ ਮਤਲਬ ਕੋਈ ਚਾਰ ਕੁ ਵਜੇ ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਮੈਂ ਫਿਰ ਸਾਰਿਆਂ ਨੂੰ ਉਠਾਇਆ ਠੁਇਆ ਆਪਣੇ ਲਾਗੇ ਭੈਣ ਭਰਾਵਾਂ ਨੂੰ। ਫਿਰ ਮੈਂ ਅੰਦਰ ਆਈ ਹਾਂ, ਵੇਖਿਆ, ਫਿਰ ਮੈਂ ਉੱਚੀ ਉੱਚੀ ਬੱਚਿਆਂ ਨੂੰ ਉਠਾਇਆ ਉਹਨਾਂ ਨੂੰ। ਹਾਂਜੀ, ਤਾਂ ਸਾਰੇ ਥੱਲੇ ਆਏ ਹੋਏ ਸੀ, ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ। ਥੱਲੇ ਮਿ ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ ਹਾਲ ਸੀ ਇਹਨਾਂ ਦਾ।
ਭਾਜੀ, ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਜਦੋਂ ਤੁਸੀਂ ਦੇਖਿਆ ਬੱਚਿਆਂ ਨੂੰ?
ਹਾਂਜੀ, ਬਹੁਤ ਮੰਦਾ ਹਾਲ ਸੀ ਇਹਨਾਂ ਦਾ।
ਜਿਹੜਾ ਕਮੇਟੀ ਘਰ ਇਹਨਾਂ ਦੇ ਪੈਸੇ ਜਿਹੜੇ ਪਾਸ ਹੋਏ ਸੀ ਤੇ ਉਹ ਇਹਨਾਂ ਨੂੰ ਮਿਲੇ ਨਹੀਂ ਅਜੇ ਤੱਕ?
ਨਹੀਂ ਜੀ।
ਅੱਛਾ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ, ਕੀ ਕਹੋਗੇ?
ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਨਾ।
ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਂ ਪਰਮਜੀਤ ਕੌਰ।
ਤੇ ਜਿਹੜਾ ਵਾਕਾ ਹੋਇਆ, ਜਿਹੜਾ ਲੈਂਟਰ ਡਿੱਗਾ ਵਾ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਇਹਦੇ ਬਾਰੇ ਕਹਿਣਾ ਚਾਹੁੰਦੇ ਆ ਵੀ ਇਹ ਕਮੇਟੀ ਘਰ ਜਾਂਦੇ ਰਹੇ ਆ ਅਤੇ ਇਹਨਾਂ ਨੂੰ ਲੋਨ ਨਹੀਂ ਮਿਲਿਆ ਹਜੇ। ਵਿਚਾਰਿਆਂ ਨੇ ਬਹੁਤ ਭੱਜ ਨੱਠ ਕੀਤੀ ਆ ਅਤੇ
ਪੈਸੇ ਪਾਸ ਹੋਏ ਸੀ ਇਹਨਾਂ ਦੇ?
ਮੇਰਾ ਖਿਆਲ ਹੋਏ ਆ, ਹੋਏ ਆ।
ਠੀਕ ਹੈ।
ਅਤੇ ਬਾਕੀ ਇਹ ਹੈ ਵੀ ਛੱਤ ਡਿੱਗਣ 'ਤੇ ਗਰੀਬ ਬਹੁਤ ਜ਼ਿਆਦਾ ਵਿਚਾਰੇ, ਰੋਟੀ ਟਾਈਮ ਨਾਲ ਪੱਕਦੀ ਨਹੀਂ।
ਕੀ ਨਾਂ ਜੀ ਆਪਣਾ ਭੈਣ ਜੀ?
ਬਲਜੀਤ ਕੌਰ।
ਇਹ ਕਿੱਥੋਂ ਰਹਿਣ ਵਾਲੇ ਜੀ?
ਇੱਥੋਂ ਲਾਗੋਂ ਰਹਿਣ ਵਾਲੇ।
ਤੇ ਕੀ ਗੱਲਬਾਤ ਹੋਈ ਆ ਲੈਂਟਰ ਡਿੱਗਾ ਜੀ?
ਭਾਜੀ, ਇਹਦੇ ਰਾਤ ਚਵਰੇ ਆਪਾਂ ਮੁੰਡਾ ਮੇਰਾ ਬਾਹਰ ਆਇਆ, ਇਹਨੇ ਵੇਖਿਆ, ਆਂਦਾ ਬਾਹਰ ਰੋਣ ਡੇ, ਪਤਾ ਨਹੀਂ ਵੇਖੀਏ ਜਾ ਕੇ ਕੀ ਹੋਇਆ।
ਹੂੰ।
ਇਹਦੇ ਪਾਪਾ ਨੂੰ ਮੈਂ ਮਗਰ ਘਲਾਇਆ ਵਾ ਤੇ ਕੁੜੀ ਇਹਨੇ ਸਾਡੀ ਸਾਡੀ ਦੋਹਤੀ ਨੇ ਰੌਲਾ ਪਾਇਆ ਦਵਾ ਦਾ, ਮਹੱਲੇ ਵਾਲਿਆਂ ਨੂੰ ਸੱਦਿਆ, ਇਹਨਾਂ ਨੂੰ ਆਣ ਕੇ ਥੱਲਿਓਂ ਕੱਢਿਆ।
ਵੀਰ ਜੀ, ਅਸੀਂ ਬਹੁਤ ਜ਼ਿਆਦਾ ਗਰੀਬ ਆ।
ਬਹੁਤ ਬੁਰਾ ਹਾਲ ਉਹਨਾਂ ਦਾ ਚਵਰਿਆਂ ਦਾ ਕਿਤੇ। ਆਪ ਚਵਰਾ ਲੱਤੋਂ ਆ ਰਹੀ ਹੈ, ਚੂਲੇ ਤੋਂ ਆ ਰਹੀ, ਉਹਦੇ ਕੋਲ ਕੰਮ ਕਾਰ ਨਹੀਂ ਹੁੰਦਾ, ਪੈਸਾ ਧੇਲਾ ਨਹੀਂ ਇਹਨੂੰ ਮਿਲਦਾ। ਬਹੁਤ ਗਰੀਬ ਆਦਮੀ ਬੰਦੇ ਆ ਸਾਰੇ, ਬਹੁਤ ਦਾਖਲ ਕਰਾਏ ਜਾ ਕੇ।
ਇਹ ਕਿਹਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਜੇ ਲੈਂਟਰ ਡਿੱਗਾ ਵਾ? ਤੁਸੀਂ ਕਹਿੰਦੇ ਕਮੇਟੀ ਘਰ ਵਾਲੇ ਪੈਸੇ ਨਹੀਂ ਪਾ ਰਹੇ ਸੀ ਇਹਨਾਂ ਦੇ।
ਭਾਜੀ, ਬੜੀ ਵਾਰੀ ਆ ਬੀਬੀ ਸਵੇਰੇ ਪਿੱਟਾਂ ਡਈ, ਇੰਨੀ ਪਿੱਟਾਂ ਡਈ ਚਰੀ ਜਾਂਦੀ, ਐਡਾ ਬੁਰਾ ਹਾਲ ਇਹਨਾਂ ਦਾ ਕੋਈ।
ਇਹ ਗਏ ਆ ਮੋਤਬਾਰ ਹੈਗੇ ਸਭ।
ਹੂੰ ਬੜੀ ਵਾਰੀ ਗਈ ਆ।
ਉਹ ਉਹਨਾਂ ਨੂੰ ਦੱਸ ਦੇਣਾ ਉਹਨਾਂ ਨੂੰ।
ਹਾਂਜੀ, ਨਾ ਆਪਣਾ?
ਹਾਂਜੀ, ਮੇਰਾ ਨਾਮ ਬਲਵੀਰ ਕੌਰ।
ਇਹ ਮਾਤਾ ਜੀ, ਜਿਹੜਾ ਲੈਂਟਰ ਡਿੱਗਾ ਵਾ, ਇਹ ਕਿੰਨੇ ਕੁ ਵਜੇ ਦਾ ਵਾਕਾ ਹੋਇਆ ਆਪਣਾ?
ਇਹ ਸਰ ਲੈਂਟਰ ਸਾਢੇ ਚਾਰ ਵਜੇ ਦਾ ਵਾਕਾ ਹੋਇਆ, ਤਾਂ ਅਸੀਂ ਇਹ ਕੋਠੇ ਦੇ ਉੱਪਰ ਤਾਂ ਚੜ੍ਹ ਕੇ ਵੇਖਿਆ। ਮੇਰੀਆਂ ਦੋ ਬੇਟੀਆਂ, ਉਹਨਾਂ ਨੇ ਵੇਖਿਆ, ਅਸੀਂ ਭੱਜੇ ਆਏ। ਇਹ ਮੁੰਡੇ ਨੇ ਵੀ ਬੜਾ ਰੌਲਾ ਪਾਇਆ, ਸਿਮਰਜੀਤ ਜੱਟ ਮੁੰਡਾ, ਤੇ ਬਾਕੀ ਦੇ ਜੀ ਵੀ ਸਾਰੇ ਮਹੱਲੇ ਵਾਲੇ ਇਕੱਠੇ ਹੋਏ ਆ।
ਹੂੰ।
ਇਹਨਾਂ ਨੂੰ ਵਿਚਾਰਿਆਂ ਨੂੰ ਖਿੱਚ ਧੂ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੈਂਸ ਵਾਲਿਆਂ ਨੇ, ਕੁੜੀ ਨੇ ਸਾਡੇ ਲਾਗੇ, ਉਹਨੇ ਵਿਚਾਰੇ ਨੇ ਫੋਨ ਕੀਤਾ ਤੇ ਐਂਬੂਲੈਂਸ ਵਾਲੇ ਆਏ ਆ। ਐਂਬੂਲੈਂਸ ਵਾਲਿਆਂ ਨੇ ਮੁੜ ਕੇ ਦੋ ਦਾ ਲੱਦ ਕੇ ਖੜਿਆ। ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ, ਵਿਚਾਰਿਆਂ ਨੇ ਕਿਸੇ ਨੇ ਲੀੜੇ ਕੱਪੜੇ ਪਹੁੰਚਾਏ ਆ। ਜੋ ਵੀ ਜਿੰਨੀ ਹੈਲਪ ਹੋਈ ਆ, ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ। ਇਹਨਾਂ ਦੇ ਇਹੋ ਆ ਵੀ ਸਹੂਲਤ ਹੋ ਜੇ ਵਿਚਾਰਿਆਂ ਦਾ, ਕਮਰੇ ਦੇ ਵਿੱਚ ਕੀ ਹਾਲਤ ਹੋਈ ਆ। ਪੈਸੇ ਮਨਜ਼ੂਰ ਹੋਏ ਸੀ, ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ।
ਹੂੰ।
ਪੈਸੇ ਨਾ ਮਿਲਣ ਦਾ ਕਰਕੇ ਲੈਂਟਰ ਡਿੱਗ ਪਿਆ ਵਿਚਾਰਿਆਂ ਦਾ, ਜਿਹੜਾ ਮਾੜਾ ਚੰਗਾ ਸੀ, ਤੇ ਰੋਟੀ ਮਸਾਂ ਹੀ ਮਰ ਕੇ ਕਮਾਉਂਦੇ ਸੀ ਤੇ ਖਾਂਦੇ ਵਿਚਾਰੇ, ਨਿੱਕੇ ਨਿੱਕੇ ਬੱਚੇ ਸੀ। ਬਹੁਤ ਹੀ ਹਾਲਤ ਇਹਨਾਂ ਦੀ ਮਾੜੀ ਹੈਗੀ ਆ। ਇਹਨਾਂ ਦੀ ਜਿੰਨੀ ਵੀ ਸਹੂਲਤ ਕੀਤੀ ਜਾਵੇ, ਵੱਧ ਤੋਂ ਵੱਧ ਕੀਤੀ ਜਾਵੇ ਸਹੂਲਤ।